ਉਹ ਮਾਨਯੋਗ ਸੀਐਮ ਸਾਹਿਬ ਦੇ ਅਤੇ ਡੀਡੀਪੀ ਸਾਹਿਬ ਦੇ ਦੇ ਨਿਰਦੇਸ਼ਾਂ ਹਿੱਸੇ ਜਿਹੜਾ ਹੈਗਾ ਬੌਗਨ ਡਰਗ ਜਿਹੜੇ ਵੱਡੇ ਪੱਧਰ ਤੇ ਜਿਹੜਾ ਚਲਾਇਆ ਹੈਗਾ ਇਸ ਨੂੰ ਲੈ ਕੇ ਅਸੀਂ ਅੱਜ ਜਿਹੜੇ ਹੈਗੇ ਵੱਡੇ ਪੱਧਰ ਤੇ ਜਿਹੜੇ ਚਾਰ ਮੇਜਰ ਲੋਕੇਸ਼ਨ ਸਕੇ ਉੱਥੇ ਅਸੀਂ ਜਿਹੜਾ ਹੈਗਾ ਕਸ ਆਪਰੇਸ਼ਨ ਜਿਹੜਾ ਹੈਗਾ ਸਟਾਰਟ ਕੀਤਾ ਹੈਗਾ ਐਂਡ ਉੱਥੇ ਸਾਡੇ ਅਗੇਟ ਅਫਸਰ ਸੈਬਾਨਾ ਦੇ ਡਾਇਰੈਕਸ਼ਨ ਹਿੱਤ ਚੱਲ ਰਿਹਾ ਹੈਗਾ ਅਸੀਂ ਤੁਹਾਡੇ ਵਾਸਤੇ ਜਿਹੜਾ ਹੈਗਾ ਇੱਕ ਸੰਦੇਸ਼ ਸਾਰਾ ਨੂੰ ਦੇਣਾ ਚਾਹੁੰਦੇ ਆ ਕਿ ਅਸੀਂ ਜਿਹੜੇ ਹੈਗਾ ਅੱਜ ਦੇ ਬੜੇ ਇੰਪੋਰਟੈਂਟ ਜਿਹੜਾ ਹੈਗਾ ਜਿਹੜਾ ਹੈਗਾ ਮੋਹੀ ਮਹਿਰ ਇਹਦੇ ਲਈ ਅਸੀਂ ਬੜੇ ਪੱਕੇ ਬੱਧ ਹੈਗੇ ਅਸੀਂ ਇਹਨੂੰ ਬੜਾ ਹੀ ਵਾਰ ਫੰਟ ਤੇ ਹੋ ਕੇ ਕੰਮ ਕਰਾਂਗੇ ਐਂਡ ਮੇਵੇ ਤੁਹਾਡੇ ਤੋਂ ਤੁਹਾਡੇ ਵਾਸੀ ਮੈਂ ਸ਼ਾਇਰਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਉਹ ਇਸ ਸੰਬੰਧ ਵਿੱਚ ਸਾਨੂੰ ਸਹਿਯੋਗ ਦੇਣ ਸਾਨੂੰ ਇਨਫੋਰਮੇਸ਼ਨ ਹੈ ਉਹ ਵੀ ਦੇਣ ਪੂਰੇ ਜ਼ਿਲ੍ਹਾ ਗੁਰਦਾਸਪੁਰ ਹੈ ਕਿਹੜੀ ਕਿਹੜੀ ਜੇ ਲੋਕੇਸ਼ਨ ਜਿਹੜੀ ਚਾਰ ਲੋਕੇਸ਼ਨ ਜਿਹੜੀ ਹੈਗੀ ਜਿਹੜੀ ਹੈਗੀ ਜਿਹਦੇ ਵਿੱਚ ਇਨਵੋਲ ਕੀ ਜਿਹਦੇ ਸੇ ਪਨਿਆਰ ਹੈਗਾ ਬਾਕੀ ਅਸੀਂ ਸਾਰੀ ਜਿਹੜੀ ਡੀਟੇਲਸ ਹੈਗੇ ਤੁਹਾਨੂੰ ਇਨ ਡੀਟੇਲ ਚ ਅਸੀਂ ਤੁਹਾਨੂੰ ਦੇ ਦਾਂਗੇ ਪਰ ਇਹ ਪਹਿਲਾਂ ਵੀ ਹੋ ਚੁੱਕੀ ਹੈ ਪਰ ਇੱਥੇ ਅਸਰ ਕਿਉਂ ਨਹੀਂ ਹੁੰਦਾ ਪਹਿਲਾਂ ਉਹ ਸਟ੍ਰੇਟ ਹੋ ਚੁੱਕੀ ਹੈ ਦੇਖੋ ਜੀ ਅ ਅਸੀਂ ਕੰਮ ਕਰ ਰਹੇ ਹੈਗੇ ਐਂਡ ਵੀ ਆਰ ਆਲਸੋ ਵਰਕਿੰਗ ਔਨ ਥੈਟ। ਚੀਲ ਕ੍ਰਿਸ਼ਨ ਕਿਉਂ ਚੁਣੀ ਗਈ ਹੈ ਜੀ? ਦੇਖੋ ਜੀ ਇਹਨਾਂ ਦੀ ਜਿਹੜੀ ਕ੍ਰਾਈਮ ਪ੍ਰੋਫਾਈਲ ਨੂੰ ਦੇਖ ਕੇ ਜੋ ਪ੍ਰੀਵੀਅਸ ਪ੍ਰੋਫਾਈਲ ਨੂੰ ਪ੍ਰੀਵੀਅਸ ਹਿਸਟਰੀ ਨੂੰ ਦੇਖ ਕੇ ਇਹ ਜੋ ਅਸੀਂ ਜਿਹੜਾ ਸਟੋ ਪੇਸ਼ੈਂਟ ਹੈਗੇ ਕੁਝ ਕੋਈ ਅਟੈਚ ਕੀਤੀ ਨਹੀਂ ਹੋਣੀ। ਦੇਖੋ ਦੇਖੋ ਪਹਿਲਾਂ ਵੀ ਪਹਿਲਾਂ ਹੋਇਆ ਹੈਗਾ ਜਮੀਨਾਂ ਅਟੈਚ ਹੋਈਆਂ ਨੇ। ਬਾਕੀ ਅਗਰ ਅਸੀਂ ਇਹਦੇ ਚ ਅਸੀਂ ਜਿਹੜਾ ਹੈਗਾ ਡਿਟੇਲ ਚ ਤੁਹਾਨੂੰ ਦੱਸ